ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਪ੍ਰੀਤਮ ਕੁਰੇ, ਪਾਣੀ ਦਾ ਗਲਾਸ ਲੈ ਕੇ ਆਈਂ, ਮਕੰਦ ਸਿਉਂ ਨੇ ਖੇਤੋਂ ਆਉਂਦਿਆਂ ਘਰ ਵੜਦੇ ਨੇ ਹੀ ਆਵਾਜ਼ ਦਿੱਤੀ। ਪ੍ਰੀਤਮ ਕੌਰ ਚੌਂਕੇ ਵਿੱਚ ਆਟਾ ਗੁੰਨੀ ਜਾਂਦੀ ਸੀ। ਉਹ ਪਾਣੀ ਦਾ ਗਲਾਸ ਲੈ ਕੇ ਮਕੰਦ ਸਿਉਂ ਕੋਲ ਗਈ। ਇੱਕ ਹੱਥ ਉਸ ਦੀ ਢੂਈ ਤੇ ਰੱਖਿਆ ਹੋਇਆ ਸੀ। ਕਹਿ ਰਹੀ ਸੀ, ਇੱਕ ਤਾਂ ਮੱਚ ਜਾਣੀ ਢੂਈ ਨੇ ਬਹੁਤ ਦੁੱਖ ਦਿੱਤਾ, ਮੈਨੂੰ ਬਹੁਤ ਦਰਦ ਕਰਦੀ ਹੈ। ਮਸਾਂ ਮੈਂ ਤਾਂ ਕੰਮ ਕਰਦੀ ਹਾਂ, ਹੁਣ ਤਾਂ ਲੱਤਾਂ ਵੀ ਜਵਾਬ ਦੇ ਜਾਂਦੀਆਂ ਨੇ, ਤੁਰਿਆ ਨਹੀਂ ਜਾਂਦਾ। ਮਕੰਦ ਸਿਉਂ ਕਹਿੰਦਾ, ਪ੍ਰੀਤਮ ਕੌਰੇ, ਸਾਰੀ ਉਮਰ ਬਥੇਰਾ ਕੰਮ ਕੀਤਾ, ਹੁਣ ਸੱਤਰ ਸਾਲ ਦੇ ਹੋ ਗਏ ਆਂ, ਲੱਤਾਂ ਨੇ ਤਾਂ ਜਵਾਬ ਦੇਣਾ ਹੀ ਆ। ਪ੍ਰੀਤਮ ਕੌਰ ਕਹਿੰਦੀ, ਕੰਮ ਤਾਂ ਹੁਣ ਕਰਨਾ ਹੀ ਪੈਣਾ, ਨੂੰਹ ਪੁੱਤਰਾਂ ਤੋਂ ਤਾਂ ਆਸ ਮੁੱਕ ਗਈ, ਉਹਨਾਂ ਨੇ ਤਾਂ ਹੱਥ ਖੜ੍ਹੇ ਕਰਤੇ। ਇਹ ਕੁਝ ਕਹਿੰਦੀ ਹੋਈ ਪ੍ਰੀਤਮ ਕੌਰ ਥੋੜ੍ਹਾ ਸਮਾਂ ਪਿੱਛੋਂ ਪਿੱਛੇ ਬਾਰੇ ਸੋਚਣ ਲੱਗੀ ਕਿ ਜਦੋਂ ਪ੍ਰੀਤਮ ਕੌਰ ਦੇ ਮੁੰਡਿਆਂ ਦਾ ਵਿਆਹ ਹੋਇਆ ਸੀ, ਉਸ ਦੀ ਵੱਡੀ ਨੂੰਹ ਕਹਿਣ ਲੱਗੀ, ਮੈਂ ਸ਼ਹਿਰ 'ਚ ਰਹਿਣਾ, ਮੈਂ ਕੋਈ ਪ੍ਰਾਈਵੇਟ ਨੌਕਰੀ ਕਰਾਂਗੀ, ਮੈਥੋਂ ਪਿੰਡ ਵਿੱਚ ਰਹਿ ਕੇ ਸਾਰੇ ਟੱਬਰ ਦੇ ਭਾਂਡੇ ਨਹੀਂ ਮਾਂਜੇ ਜਾਂਦੇ। ਵੱਡਾ ਮੁੰਡਾ ਆਪਣੀ ਪਤਨੀ ਨੂੰ ਲੈ ਕੇ ਸ਼ਹਿਰ ਚਲਾ ਗਿਆ। ਵੱਡਾ ਸ਼ਹਿਰ ਚਲਾ ਗਿਆ ਤਾਂ ਛੋਟੀ ਫਿਰ ਕਿਉਂ ਪਿੰਡ ਵਿੱਚ ਰਹਿੰਦੀ? ਉਹ ਵੀ ਸ਼ਹਿਰ ਵਿੱਚ ਕਿਰਾਏ ਦਾ ਮਕਾਨ ਲੈ ਕੇ ਰਹਿਣ ਲੱਗ ਪਏ। ਘਰ ਵਿੱਚ ਰਹਿ ਗਏ ਸੀ ਮਕੰਦ ਸਿਉਂ ਤੇ ਪ੍ਰੀਤਮ ਕੌਰ ਦੋਵੇਂ ਇਕੱਲੇ, ਪਰ ਫਿਰ ਵੀ ਉਹ ਬਹੁਤ ਖੁਸ਼ ਸਨ। ਉਹਨਾਂ ਦੇ ਨੂੰਹਾਂ ਪੁੱਤਰ ਤਰੱਕੀਆਂ ਕਰ ਰਹੇ ਸਨ। ਵਧੀਆ ਪੈਸਾ ਕਮਾ ਕੇ ਸ਼ਹਿਰ ਵਿੱਚ ਕੋਠੀਆਂ ਪਾ ਲਈਆਂ ਸਨ ਦੋਨਾਂ ਨੇ ਤੇ ਦੋਨਾਂ ਦੇ ਦੋ ਦੋ ਜਵਾਕ ਹੋ ਗਏ ਸੀ। ਉਹ ਕਿਤੇ ਮਹੀਨੇ ਵੀਹਾਂ ਦਿਨਾਂ ਤੋਂ ਪਿੰਡ ਗੇੜਾ ਮਾਰ ਆਉਂਦੇ, ਘਰ ਵਿੱਚ ਰੌਣਕ ਲੱਗ ਜਾਂਦੀ। ਪ੍ਰੀਤਮ ਕੌਰ ਤੇ ਮਕੰਦ ਸਿਉਂ ਬਹੁਤ ਖੁਸ਼ ਹੁੰਦੇ ਆਪਣੇ ਪੋਤੇ ਪੋਤੀਆਂ ਨੂੰ ਮਿਲ ਕੇ। ਬੱਚੇ ਤਾਂ ਪਿੰਡ ਵਿੱਚ ਰਹਿ ਕੇ ਬਹੁਤ ਖੁਸ਼ ਸਨ, ਪਰ ਉਹਨਾਂ ਦੀਆਂ ਮਾਵਾਂ ਉਹਨਾਂ ਨੂੰ ਉੱਥੇ ਇੱਕ ਰਾਤ ਤੱਕ ਵੀ ਨਾ ਰਹਿਣ ਦਿੰਦੀਆਂ, ਸ਼ਾਮ ਨੂੰ ਹੀ ਭਜਾ ਕੇ ਲੈ ਜਾਂਦੀਆਂ। ਦਾਦੀ ਦਾਦੇ ਦਾ ਵੀ ਪੋਤੇ ਪੋਤੀਆਂ ਨੂੰ ਲਾਡ ਲਡਾਉਣ ਨੂੰ ਬੜਾ ਦਿਲ ਕਰਦਾ। ਕਹਿੰਦੇ, ਪੁੱਤਰ, ਹਫ਼ਤੇ ਬਾਅਦ ਸਾਡੇ ਕੋਲ ਗੇੜਾ ਮਾਰ ਜਿਆ ਕਰੋ। ਪਰ ਉਹ ਕਹਿੰਦੇ, ਇਹ ਕਹਿ ਕੇ ਗੱਲ ਟਾਲ ਦਿੰਦੇ ਕਿ ਹਫ਼ਤੇ ਬਾਅਦ ਆਉਣਾ ਔਖਾ ਹੈ, ਅਸੀਂ ਆਪਣਾ ਕੰਮ ਵੀ ਵੇਖਣਾ ਹੁੰਦਾ ਹੈ। ਇਸ ਤਰ੍ਹਾਂ ਮਹੀਨੇ ਵੀਹਾਂ ਦਿਨਾਂ ਤੋਂ ਗੇੜਾ ਮਾਰਦੇ ਰਹਾਂਗੇ। ਫਿਰ ਇੱਕ ਦਿਨ ਪ੍ਰੀਤਮ ਕੌਰ ਨੂੰ ਬੁਖਾਰ ਚੜ੍ਹ ਗਿਆ ਸੀ। ਮਕੰਦ ਸਿਉਂ ਨੇ ਉਸ ਦੇ ਵੱਡੇ ਮੁੰਡੇ ਨੂੰ ਫੋਨ ਕੀਤਾ ਕਿ ਤੇਰੀ ਮਾਂ ਤਾਂ ਬਾਹਲੀ ਢਿੱਲੀ ਹੋਈ ਪਈ ਆ, ਇੱਕ ਦੋ ਦਿਨ ਵਾਸਤੇ ਤੁਸੀਂ ਪਿੰਡ ਆ ਜਾਓ, ਥੋੜ੍ਹਾ ਠੀਕ ਹੋ ਜੂਗੀ ਤਾਂ ਵਾਪਸ ਚੱਲ ਜਾਇਓ। ਵੱਡਾ ਮੁੰਡਾ ਆਪਣੀ ਪਤਨੀ ਨੂੰ ਕਹਿਣ ਲੱਗਾ ਵੀ ਬੇਬੇ ਬਿਮਾਰ ਹੈ, ਦੋ ਕੁ ਦਿਨ ਪਿੰਡ ਚੱਲੀਏ। ਉਸ ਨੇ ਇੱਕ ਸ਼ਰਤ ਰੱਖੀ ਕਿ ਜਾਣਾ ਹੈ ਤਾਂ ਪਰਸੋਂ ਤੱਕ ਵਾਪਸ ਆ ਜਾਣਾ ਹੈ।
ਮੈਂ ਉੱਥੇ ਨਹੀਂ ਰੁਕ ਸਕਦੀ। ਇੱਕ ਹਫ਼ਤਾ ਰੁਕ ਕੇ ਮੈਂ ਉੱਥੋਂ ਦੋ ਤਿੰਨ ਨਹੀਂ ਰੁਕ ਸਕਦੀ, ਮੈਂ ਦੋ ਤਿੰਨ ਦਿਨ ਮਸਾਂ ਰੁਕ ਸਕਦੀ ਹਾਂ, ਜ਼ਿਆਦਾ ਤੋਂ ਜ਼ਿਆਦਾ ਟਾਈਮ। ਇੰਨਾ ਕਹਿ ਕੇ ਵੱਡੀ ਨੂੰਹ ਪਿੰਡ ਵਿੱਚ ਆ ਗਈ। ਉੱਥੇ ਦੋ ਕੁ ਦਿਨ ਵਿੱਚ ਹੀ ਉਸਦੇ ਨੱਕ ਵਿੱਚ ਦਮ ਆ ਗਿਆ। ਉਸ ਨੇ ਪ੍ਰੀਤਮ ਕੌਰ ਨੂੰ ਚਾਹ ਪਾਣੀ ਪਿਆਇਆ, ਨਵ੍ਹਾਇਆ, ਕੱਪੜੇ ਬਦਲੇ, ਵਧੀਆ ਡਾਕਟਰ ਤੋਂ ਦਵਾਈ ਦਵਾ ਕੇ ਲਿਆਂਦੀ। ਪ੍ਰੀਤਮ ਕੌਰ ਕੁਝ ਠੀਕ ਹੋ ਗਈ ਸੀ ਤੇ ਉਹ ਵਾਪਸ ਆਪਣੇ ਘਰ ਸ਼ਹਿਰ ਵਾਪਸ ਚਲੇ ਗਏ। ਉਸੇ ਰਾਤ ਹੀ ਪ੍ਰੀਤਮ ਕੌਰ ਦੇ ਸਿਰ ਨੂੰ ਬਹੁਤ ਬੁਖਾਰ ਚੜ੍ਹਿਆ ਤੇ ਉਹ ਬੇਹੋਸ਼ ਹੋ ਗਈ। ਮੁਕੰਦ ਸਿੰਘ ਪ੍ਰੀਤਮ ਕੌਰ ਨੂੰ ਪਿੰਡ ਵਾਲੇ ਡਾਕਟਰ ਕੋਲ ਲੈ ਗਿਆ। ਪਿੰਡ ਵਾਲਾ ਡਾਕਟਰ ਕਹਿੰਦਾ, ਮੇਰੇ ਵੱਸ ਦੀ ਗੱਲ ਨਹੀਂ, ਇਹਨੂੰ ਸ਼ਹਿਰ ਲੈ ਜਾਓ, ਦਿਮਾਗ ਨੂੰ ਬੁਖਾਰ ਚੜ੍ਹਿਆ ਹੋਣ ਕਰਕੇ ਬੇਹੋਸ਼ੀ ਦੀ ਹਾਲਤ ਵਿੱਚ ਹਨ, ਇਹਨਾਂ ਦਾ ਇਲਾਜ ਮੈਂ ਨਹੀਂ ਕਰ ਸਕਦਾ। ਮੁਕੰਦ ਸਿੰਘ ਨੇ ਗੱਡੀ ਕਰਾਈ ਤੇ ਪ੍ਰੀਤਮ ਕੌਰ ਨੂੰ ਸ਼ਹਿਰ ਲੈ ਗਿਆ। ਮੁਕੰਦ ਸਿੰਘ ਨੂੰ ਵੀ ਲੱਗਦਾ ਸੀ ਕਿ ਪ੍ਰੀਤਮ ਕੌਰ ਤੋਂ ਬਿਨਾਂ ਮੇਰਾ ਕੋਈ ਸਹਾਰਾ ਨਹੀਂ ਹੈ, ਉਸ ਦੇ ਇਲਾਜ 'ਤੇ ਜਿੰਨੇ ਵੀ ਪੈਸੇ ਲੱਗਣਗੇ ਮੈਂ ਲਗਾ ਸਕਦਾ ਹਾਂ, ਬਸ ਇਹ ਠੀਕ ਹੋਣੀ ਚਾਹੀਦੀ ਹੈ। ਡਾਕਟਰ ਨੇ ਹੌਸਲਾ ਤਾਂ ਜ਼ਰੂਰ ਦਿੱਤਾ ਸੀ ਕਿ ਠੀਕ ਕਰ ਦਿਆਂਗੇ, ਪਰ ਗਰੰਟੀ ਨਹੀਂ ਦਿੱਤੀ ਸੀ ਪ੍ਰੀਤਮ ਕੌਰ ਬਿਲਕੁਲ ਠੀਕ ਹੋ ਜਾਵੇਗੀ। ਮੁਕੰਦ ਸਿੰਘ ਨੇ ਹਸਪਤਾਲ ਵਿੱਚ ਜਾ ਕੇ ਆਪਣੇ ਬੱਚਿਆਂ ਨੂੰ ਫੋਨ ਕੀਤਾ। ਦੋਨੇ ਮੁੰਡੇ, ਦੋਨੇ ਨੂੰਹਾਂ ਹਸਪਤਾਲ ਵਿੱਚ ਆ ਗਈਆਂ। ਆਪਣੀ ਸੱਸ ਦਾ ਪਤਾ ਲੈਣ ਤੋਂ ਦੋ ਘੰਟੇ ਬਾਅਦ ਵਾਪਸ ਉਹ ਮੁੜ ਗਈਆਂ ਤੇ ਮੁੰਡੇ ਹੌਲੀ-ਹੌਲੀ ਸ਼ਾਮ ਤੱਕ ਵਾਪਸ ਚਲੇ ਗਏ ਆਪਣੇ ਕੰਮ ਦਾ ਕਹਿ ਕੇ। ਮੁਕੰਦ ਸਿੰਘ ਹੁਣ ਇਕੱਲਾ ਹਸਪਤਾਲ ਵਿੱਚ ਬੈਠਾ ਇਹੀ ਸੋਚ ਰਿਹਾ ਸੀ ਕਿ ਜਦੋਂ ਜਵਾਕ ਛੋਟੇ ਸੀ ਤਾਂ ਪ੍ਰੀਤਮ ਕੌਰ ਆਪਣੇ ਹਿੱਸੇ ਦੀ ਚੀਜ਼ ਵੀ ਉਹਨਾਂ ਨੂੰ ਦੇ ਦਿੰਦੀ ਸੀ ਕਿ ਮੇਰੇ ਪੁੱਤ ਛੇਤੀ ਵੱਡੇ ਹੋਣ ਤੇ ਮੇਰੇ ਬੁਢਾਪੇ ਦਾ ਸਹਾਰਾ ਬਣਨ, ਤੇ ਅੱਜ ਉਹੀ ਸਹਾਰਾ ਨਜ਼ਰਾਂ ਚੁਕਾਉਂਦਾ ਫਿਰਦਾ ਹੈ। ਪੁਰਾਣੀਆਂ ਗੱਲਾਂ ਯਾਦ ਕਰਕੇ ਮੁਕੰਦ ਸਿੰਘ ਦੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਹੰਝੂ ਤੁਰ ਪਏ। ਮੁਕੰਦ ਸਿੰਘ ਨੇ ਡਾਕਟਰ ਨੂੰ ਕਿਹਾ, ਮੇਰੇ ਘਰ ਵਾਲੀ ਠੀਕ ਹੋਣੀ ਚਾਹੀਦੀ ਹੈ, ਪੈਸੇ ਦੀ ਪਰਵਾਹ ਨਾ ਕਰੋ, ਜਿੰਨੇ ਕਹੋਗੇ ਮੈਂ ਲਗਾ ਦਿਆਂਗਾ। ਡਾਕਟਰ ਸਿੰਘ ਨੇ ਮੁਕੰਦ ਸਿੰਘ ਦੀ ਪਿੱਠ 'ਤੇ ਥਾਪੀ ਦੇ ਕੇ ਕਿਹਾ, ਕੋਈ ਗੱਲ ਨਹੀਂ ਬਾਪੂ ਜੀ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਮਾਤਾ ਜੀ ਨੂੰ ਬਚਾ ਸਕੀਏ। ਮੁਕੰਦ ਸਿੰਘ ਦੇ ਮੁੰਡੇ ਸਵੇਰੇ ਸ਼ਾਮ ਆਉਂਦੇ, ਉਸ ਨੂੰ ਰੋਟੀ ਫੜਾ ਜਾਂਦੇ ਤੇ ਮਾਂ ਦਾ ਹਾਲ ਚਾਲ ਪੁੱਛ ਕੇ ਵਾਪਸ ਚਲ ਜਾਂਦੇ, ਕਿਉਂਕਿ ਪ੍ਰੀਤਮ ਕੌਰ ਦੇ ਕੋਲ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਸੀ, ਉਹ ਐਮਰਜੈਂਸੀ ਦੇ ਵਿੱਚ ਸੀ। ਆਖਿਰ ਤਿੰਨਾਂ ਦਿਨਾਂ ਬਾਅਦ ਜਦੋਂ ਪ੍ਰੀਤਮ ਕੌਰ ਨੂੰ ਹੋਸ਼ ਆਈ ਤਾਂ ਡਾਕਟਰ ਨੇ ਮੁਕੰਦ ਸਿੰਘ ਨੂੰ ਦੱਸਿਆ ਕਿ ਤੁਸੀਂ ਮਾਤਾ ਜੀ ਨੂੰ ਮਿਲ ਸਕਦੇ ਹੋ। ਉਸ ਟਾਈਮ ਮੁਕੰਦ ਸਿੰਘ ਨੇ ਦੋਵੇਂ ਹੱਥ ਜੋੜ ਕੇ ਪਰਮਾਤਮਾ ਦਾ ਸ਼ੁਕਰੀਆ ਕੀਤਾ ਅਤੇ ਅੰਦਰ ਪ੍ਰੀਤਮ ਕੌਰ ਨੂੰ ਮਿਲਣ ਚਲਾ ਗਿਆ। ਪ੍ਰੀਤਮ ਕੌਰ ਮੁਕੰਦ ਸਿੰਘ ਵੱਲ ਵੇਖ ਕੇ ਰੋਣ ਲੱਗ ਪਈ, ਕਹਿਣ ਲੱਗੀ, ਮੈਨੂੰ ਤਾਂ ਜਿਹੜੀ ਆਹ ਨਰਸ ਕੁੜੀ ਆ, ਇਹਨੇ ਦੱਸਿਆ ਕਿ ਤੁਸੀਂ ਤਿੰਨ ਦਿਨਾਂ ਤੋਂ ਇਕੱਲੇ ਹੀ ਮੇਰਾ ਇਲਾਜ ਕਰਵਾ ਰਹੇ ਹੋ, ਨਾ ਰਾਤ ਨੂੰ ਸੁੱਤੇ ਹੋ, ਬਸ ਮੇਰੇ ਹੋਸ਼ ਆਉਣ ਦੀ ਉਡੀਕ ਵਿੱਚ ਹੀ ਬੈਠੇ ਰਹਿੰਦੇ ਹੋ। ਪ੍ਰੀਤਮ ਕੌਰ ਦੀਆਂ ਇਹ ਗੱਲਾਂ ਸੁਣ ਕੇ ਮੁਕੰਦ ਸਿੰਘ ਨੇ ਵੀ ਅੱਖਾਂ ਭਰ ਲਈਆਂ। ਕਹਿਣ ਲੱਗਾ, ਤੇਰੇ ਬਿਨਾਂ ਹੋਰ ਮੇਰਾ ਵੀ ਕੌਣ ਹੈ? ਨੂੰਹਾਂ ਪੁੱਤ ਤਾਂ ਡਿਊਟੀਆਂ ਵਾਲੇ ਨੇ, ਉਹ ਵੀ ਮਜਬੂਰ ਨੇ, ਉਹਨਾਂ ਨੂੰ ਵੀ ਆਪਣੇ ਕੰਮਾਂ ਕਾਰਾਂ ਵਿੱਚੋਂ ਵਿਹਲ ਨਹੀਂ ਮਿਲਦੀ। ਉਸ ਸਮੇਂ ਮੁਕੰਦ ਸਿੰਘ ਨੇ ਪ੍ਰੀਤਮ ਕੌਰ ਨੂੰ ਕੋਈ ਵੀ ਗੱਲ ਦੱਸਣੀ ਠੀਕ ਨਾ ਸਮਝੀ। ਇੱਕ ਹਫ਼ਤਾ ਹਸਪਤਾਲ ਵਿੱਚ ਰੁਕਣ ਤੋਂ ਬਾਅਦ ਡਾਕਟਰ ਨੇ ਛੁੱਟੀ ਦੇ ਦਿੱਤੀ। ਡਾਕਟਰ ਕਹਿਣ ਲੱਗਾ, ਬਾਪੂ ਜੀ, ਤੁਸੀਂ ਹਫ਼ਤੇ ਬਾਅਦ ਮਾਤਾ ਜੀ ਦਾ ਫਿਰ ਚੈੱਕਅਪ ਕਰਵਾ ਕੇ ਦਵਾਈ ਲੈ ਜਾਇਓ। ਮੁਕੰਦ ਸਿੰਘ ਘਰ ਆਇਆ। ਪ੍ਰੀਤਮ ਕੌਰ ਨੂੰ ਕਹਿੰਦਾ, ਹੁਣ ਕੋਈ ਲੋੜ ਨਹੀਂ ਆ ਤੈਨੂੰ ਕੋਈ ਵੀ ਕੰਮ ਕਰਨ ਦੀ, ਮੈਂ ਆਪੇ ਚਾਹ ਪਾਣੀ ਬਣਾ ਲਿਆ ਕਰਾਂਗਾ। ਹਾਂ, ਤੇ ਤੂੰ ਮੈਨੂੰ ਦੱਸ ਦੀਂ ਤੈਨੂੰ ਕਿਸ ਚੀਜ਼ ਦੀ ਲੋੜ ਹੈ, ਮੈਂ ਤੈਨੂੰ ਬਣਾ ਕੇ ਦੇ ਦਿਆ ਕਰਾਂਗਾ, ਕਿਉਂਕਿ ਮੈਨੂੰ ਸਭ ਕੁਝ ਬਣਾਉਣਾ ਆਉਂਦਾ, ਮੇਰੀ ਮਾਂ ਨੇ ਸਿਖਾਇਆ ਸੀ ਮੈਨੂੰ ਛੋਟੇ ਹੁੰਦੇ ਨੂੰ। ਉਹ ਤਾਂ ਬਸ ਸਰਦਾ ਕਰਕੇ ਕਦੇ ਕੰਮ ਨੂੰ ਹੱਥ ਹੀ ਨਹੀਂ ਲਾਇਆ, ਪਰ ਹੁਣ ਤੂੰ ਫਿਕਰ ਨਾ ਕਰ, ਮੈਂ ਸਾਰਾ ਕੰਮ ਕਰ ਲਿਆ ਕਰਾਂਗਾ। ਮੁਕੰਦ ਸਿੰਘ ਦੇ ਇਸ ਹੌਸਲੇ ਨੇ ਪ੍ਰੀਤਮ ਕੌਰ ਦੇ ਵਿੱਚ ਜਾਨ ਪਾ ਦਿੱਤੀ ਸੀ। ਉਹ ਪ੍ਰੀਤਮ ਕੌਰ ਨੂੰ ਦੋ ਤਿੰਨ ਵਾਰ ਦੁੱਧ ਗਰਮ ਕਰਕੇ ਪਿਆਉਂਦਾ, ਦਹੀਂ ਖਵਾਉਂਦਾ, ਕਾਲੇ ਛੋਲੇ ਖਵਾਉਂਦਾ, ਉਹਨਾਂ ਦੀ ਤਰੀ ਪਿਆਉਂਦਾ, ਫਲ ਫਰੂਟ ਜੋ ਵੀ ਡਾਕਟਰ ਨੇ ਦੱਸੇ ਸੀ ਉਹ ਵੀ ਲਿਆ ਕੇ ਉਹਨੂੰ ਖਵਾਉਂਦਾ। ਇੱਕ ਮਹੀਨੇ ਵਿੱਚ ਉਸਨੇ ਪ੍ਰੀਤਮ ਕੌਰ ਨੂੰ ਮੰਜੇ ਤੋਂ ਖੜ੍ਹੀ ਕਰ ਲਿਆ ਸੀ। ਪ੍ਰੀਤਮ ਕੌਰ ਹੁਣ ਕਾਫੀ ਹੱਦ ਤੱਕ ਠੀਕ ਹੋ ਗਈ ਸੀ। ਹੁਣ ਪ੍ਰੀਤਮ ਕੌਰ ਰੋਟੀ ਟੁੱਕ ਬਣਾਉਣ ਲੱਗ ਪਈ ਸੀ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਉਸ ਦੇ ਹੁੰਦਿਆਂ ਮੁਕੰਦ ਸਿਉਂ ਚੁੱਲ੍ਹੇ 'ਚ ਫੂਕਾਂ ਮਾਰੀ ਜਾਵੇ। ਪਰ ਪ੍ਰੀਤਮ ਕੌਰ ਅੰਦਰੋਂ ਕਮਜ਼ੋਰ ਹੋ ਚੁੱਕੀ ਸੀ। ਥੋੜ੍ਹਾ ਜਿਹਾ ਕੰਮ ਕਰਦੀ, ਸਾਹ ਚੜ੍ਹ ਜਾਂਦਾ, ਫਿਰ ਮੰਜੇ 'ਤੇ ਪੈ ਜਾਂਦੀ ਅਤੇ ਥੋੜ੍ਹਾ ਸਾਹ ਲੈ ਕੇ ਬਾਕੀ ਕੰਮ ਫੇਰ ਕਰਦੀ। ਪ੍ਰੀਤਮ ਕੌਰ ਦੀ ਇਹ ਹਾਲਤ ਮੁਕੰਦ ਸਿੰਘ ਤੋਂ ਦੇਖੀ ਨਾ ਗਈ। ਉਹਨੇ ਆਪਣੇ ਹਿੱਸੇ ਆਉਂਦੇ ਚਾਰ ਕਿੱਲਿਆਂ ਵਿੱਚੋਂ ਇੱਕ ਕਿੱਲਾ ਜ਼ਮੀਨ ਦਾ ਵੇਚ ਦਿੱਤਾ, ਪਰ ਪ੍ਰੀਤਮ ਕੌਰ ਨੂੰ ਕੁਝ ਨਾ ਦੱਸਿਆ ਅਤੇ ਆਪਣੇ ਘਰ ਇੱਕ ਕੰਮ ਵਾਲੀ ਰੱਖ ਲਈ। ਇੱਕ ਕਮਰੇ ਵਿੱਚ ਏ ਸੀ ਲਗਵਾ ਲਿਆ ਅਤੇ ਐਲ ਸੀ ਡੀ ਵੀ ਲਗਵਾ ਦਿੱਤੀ। ਹੁਣ ਉਹ ਦੋਨੇ ਜੀਅ ਉਸ ਕਮਰੇ ਵਿੱਚ ਬੈਠੇ ਸਾਰਾ ਦਿਨ ਟੀ ਵੀ ਦੇਖਦੇ, ਕਦੇ ਕੁਛ ਦੇਖਦੇ, ਕਦੇ ਕੁਛ। ਉਹਨਾਂ ਦੀ ਅੱਧੀ ਟੈਨਸ਼ਨ ਦੂਰ ਹੋ ਗਈ ਸੀ। ਉਹਨਾਂ ਨੇ ਕੰਮ ਵਾਲੀ ਰੱਖੀ ਸੀ, ਉਹ ਉਹਨਾਂ ਨੂੰ ਟੀ ਵੀ ਉੱਪਰ ਹਾਸੇ ਮਜ਼ਾਕ ਵਾਲੀਆਂ ਵੀਡੀਓ ਲਾ ਕੇ ਦੇ ਜਾਂਦੀ। ਉਹਨਾਂ ਨੂੰ ਸਾਰਾ ਦੇਖ ਦਿਨ ਦੇਖ ਕੇ ਹੱਸੀ ਜਾਂਦੇ, ਸਾਰਾ ਦਿਨ ਖੁਸ਼ ਰਹਿੰਦੇ। ਜਦੋਂ ਜ਼ਮੀਨ ਬਾਰੇ ਮੁਕੰਦ ਸਿੰਘ ਦੇ ਮੁੰਡਿਆਂ ਨੂੰ ਪਤਾ ਲੱਗਾ, ਉਹ ਫਟਾਫਟ ਪਿੰਡ ਆਏ ਤੇ ਕਹਿਣ ਲੱਗੇ, ਸ਼ਾਬਾਸ਼ ਏ ਬਾਪੂ, ਤੂੰ ਚੰਗਾ ਕੀਤਾ, ਸਾਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ।
ਤੂੰ ਆਪਣੇ ਸੁੱਖ ਆਰਾਮ ਦੀ ਖਾਤਰ ਇੱਕ ਕਿੱਲਾ ਜ਼ਮੀਨ ਵੇਚ ਦਿੱਤੀ?" ਤਾਂ ਮਕੰਦ ਸਿੰਘ ਕੁਝ ਨਾ ਬੋਲਿਆ, ਚੁੱਪਚਾਪ ਬੈਠਾ ਰਿਹਾ। ਪਰ ਫਿਰ ਵੱਡੀ ਨੂੰਹ ਕਹਿਣ ਲੱਗੀ, "ਬਾਪੂ ਜੀ, ਤੁਹਾਨੂੰ ਕਿਸ ਚੀਜ਼ ਦੀ ਕਮੀ ਸੀ ਕਿ ਤੁਸੀਂ ਜ਼ਮੀਨ ਗਵਾ ਦਿੱਤੀ?" ਮਕੰਦ ਸਿੰਘ ਦੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਹੰਝੂ ਵਗ ਪਏ ਤੇ ਕਹਿਣ ਲੱਗਾ, "ਤੁਹਾਡੀ ਕਮੀ ਸੀ ਪੁੱਤ, ਤੁਹਾਡੇ ਪਿਆਰ ਦੀ ਕਮੀ ਸੀ, ਤੁਹਾਡੇ ਸਹਾਰੇ ਦੀ ਕਮੀ ਸੀ। ਤੁਸੀਂ ਸਾਨੂੰ ਛੱਡ ਕੇ ਸ਼ਹਿਰ ਵਿੱਚ ਜਾ ਵਸੇ ਤੇ ਸਾਡਾ ਚੇਤਾ ਹੀ ਭੁਲਾ ਦਿੱਤਾ ਵੀ ਸਾਡੇ ਵੀ ਪਿੱਛੇ ਮਾਂ-ਬਾਪ ਹੈ। ਸਾਡੀ ਸਾਂਭ ਸੰਭਾਲ ਕਰਨਾ ਤੁਹਾਡਾ ਫਰਜ਼ ਬਣਦਾ ਸੀ, ਪਰ ਤੁਸੀਂ ਆਪਣਾ ਫਰਜ਼ ਭੁੱਲ ਗਏ।" ਪ੍ਰੀਤਮ ਕੌਰ ਆਪਣੀ ਵੱਡੀ ਨੂੰਹ ਨੂੰ ਕਹਿੰਦੀ, "ਧੀਏ, ਮੇਰੀ ਗੱਲ ਸੁਣ, ਜੇ ਤੇਰੇ ਮਾਂ-ਬਾਪ ਨੂੰ ਤੇਰੇ ਭਰਾ ਭਰਜਾਈ ਇਕੱਲਿਆਂ ਛੱਡ ਕੇ ਪਾਸੇ ਰਹਿਣ ਲੱਗ ਜਾਣ ਤਾਂ ਤੂੰ ਦੱਸ ਤੇਰੇ ਦਿਲ 'ਤੇ ਕੀ ਬੀਤੇਗੀ?" ਇਹ ਗੱਲ ਸੁਣ ਕੇ ਮਕੰਦ ਸਿਉਂ ਦੀ ਵੱਡੀ ਨੂੰਹ ਚੁੱਪ ਕਰਕੇ ਕੁਰਸੀ 'ਤੇ ਬੈਠ ਗਈ ਤੇ ਕਹਿਣ ਲੱਗੀ, "ਡੈਡੀ, ਮੇਰੇ ਮਨ ਨੂੰ ਇਹ ਗੱਲ ਸੁਣ ਕੇ ਬੜਾ ਹੋਰ ਤਰ੍ਹਾਂ ਹੋ ਰਿਹਾ ਹੈ। ਮੰਮੀ ਡੈਡੀ ਨੂੰ ਤਾਂ ਹੋਣਾ ਹੀ ਸੀ, ਪਰ ਮੈਨੂੰ ਅੱਜ ਇਸ ਗੱਲ ਦਾ ਅਹਿਸਾਸ ਹੋਇਆ ਹੈ ਕਿ ਜਿੰਨਾ ਕੁ ਦੁੱਖ ਮੈਨੂੰ ਆਪਣੇ ਮਾਂ-ਬਾਪ ਦਾ ਲੱਗਿਆ, ਉਨਾ ਕੁ ਦੁੱਖ ਤੁਹਾਡਾ ਵੀ ਸਮਝਣਾ ਚਾਹੀਦਾ ਸੀ। ਜਿਸ ਬੁਢੇਪੇ ਵਿੱਚ ਤੁਹਾਨੂੰ ਸਾਡੀ ਲੋੜ ਸੀ, ਅਸੀਂ ਤੁਹਾਨੂੰ ਛੱਡ ਕੇ ਆਪਣੀ ਜ਼ਿੰਦਗੀ ਵਿੱਚ ਆਪਣੀ ਮੌਜ ਮਸਤੀ ਵਿੱਚ ਤੁਹਾਨੂੰ ਭੁਲਾ ਦਿੱਤਾ ਤੇ ਰੁਝੇਵਿਆਂ ਵਿੱਚ ਇੰਨਾ ਰੁੱਝ ਗਏ ਕਿ ਮਾਂ-ਬਾਪ ਕੋਲ ਆਉਣਾ ਛੱਡ ਦਿੱਤਾ। ਚਲੋ ਛੋਟੀ ਤਾਂ ਜਿਹੋ ਜਿਹੀ ਸੀ, ਮੈਂ ਤਾਂ ਵੱਡੀ ਸੀ, ਮੈਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਸੀ।" ਇਹ ਕਹਿ ਕੇ ਉਹਨੇ ਪ੍ਰੀਤਮ ਕੌਰ ਨੂੰ ਗਲਵੱਕੜੀ ਪਾ ਲਈ ਤੇ ਰੋਣ ਲੱਗ ਪਈ। ਕਹਿਣ ਲੱਗੀ, "ਬੇਬੇ, ਹੁਣ ਤੁਸੀਂ ਫਿਕਰ ਨਾ ਕਰੋ ਕਿਸੇ ਵੀ ਗੱਲ ਦਾ। ਹੁਣ ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਵਾਂਗੀ, ਇੱਥੇ ਤੁਹਾਡੇ ਕੋਲ ਹੀ ਰਹਾਂਗੀ।" ਪ੍ਰੀਤਮ ਕੌਰ ਨੇ ਆਪਣੀ ਵੱਡੀ ਨੂੰਹ ਦਾ ਮੱਥਾ ਚੁੰਮਿਆ ਤੇ ਕਹਿਣ ਲੱਗੀ, "ਜਿਉਂਦੀ ਰਹਿ ਧੀਏ, ਰੱਬ ਤੈਨੂੰ ਦੁਨੀਆ ਦੀ ਹਰ ਖੁਸ਼ੀ ਦੇਵੇ।" ਵੱਡਾ ਪੁੱਤਰ ਤੇ ਵੱਡੀ ਨੂੰਹ ਪਿੰਡ ਆ ਕੇ ਮਾਂ-ਬਾਪ ਦੀ ਸੇਵਾ ਕਰਨ ਲੱਗੇ। ਮਕੰਦ ਸਿੰਘ ਨੇ ਛੋਟੇ ਮੁੰਡੇ ਨੂੰ ਵੀ ਪਿੰਡ ਆਉਣ ਲਈ ਕਿਹਾ, ਪਰੰਤੂ ਉਸਦੇ ਘਰ ਵਾਲੀ ਨਹੀਂ ਮੰਨੀ। ਉਹ ਕਹਿੰਦੀ, "ਮੈਨੂੰ ਕਿਸੇ ਦੀ ਗੁਲਾਮੀ ਪਸੰਦ ਨਹੀਂ, ਜੇ ਤੁਹਾਡੇ ਕੋਲ ਰਵਾਂਗੇ ਤਾਂ ਤੁਹਾਡੇ ਗੁਲਾਮ ਬਣ ਕੇ ਰਹਿਣਾ ਪੈਣਾ।" ਤੇ ਉਸ ਦੀ ਇਹ ਗੱਲ ਸੁਣ ਕੇ ਮੁਕੰਦ ਸਿੰਘ ਨੂੰ ਬੜਾ ਗੁੱਸਾ ਆਇਆ। ਉਸ ਨੇ ਆਪਣੇ ਹਿੱਸੇ ਦੇ ਤਿੰਨ ਕਿੱਲੇ ਵੀ ਆਪਣੇ ਵੱਡੇ ਮੁੰਡੇ ਦੇ ਨਾਮ ਲਿਖਵਾ ਦਿੱਤੇ, ਕਿਉਂਕਿ ਉਸ ਨੂੰ ਹੁਣ ਯਕੀਨ ਹੋ ਗਿਆ ਸੀ ਵੱਡਾ ਪੁੱਤਰ ਤੇ ਵੱਡੀ ਨੂੰਹ ਉਹਨਾਂ ਦੀ ਦਿਲ ਤੋਂ ਸੇਵਾ ਕਰਦੇ ਸਨ। ਹੁਣ ਇਸ ਘਰ ਵਿੱਚ ਫਿਰ ਤੋਂ ਰੌਣਕਾਂ ਲੱਗ ਗਈਆਂ ਸਨ। ਪੋਤੇ ਪੋਤਰੀਆਂ ਸਾਰਾ ਦਿਨ ਹੱਸਦੇ ਖੇਡਦੇ, ਦਾਦੀ ਦਾਦੇ ਨਾਲ ਲਾਡ ਪਿਆਰ ਕਰਦੇ। ਪ੍ਰੀਤਮ ਕੌਰ ਤੇ ਮੁਕੰਦ ਸਿੰਘ ਦੋ ਟਾਈਮ ਹੱਥ ਜੋੜ ਕੇ ਪਰਮਾਤਮਾ ਦਾ ਧੰਨਵਾਦ ਕਰਦੇ ਕਿ ਹੁਣ ਜ਼ਿੰਦਗੀ ਜਿਉਣ ਦਾ ਉਹਨਾਂ ਨੂੰ ਸਹਾਰਾ ਮਿਲ ਗਿਆ, ਨਹੀਂ ਤਾਂ ਆਪਣੀ ਜ਼ਿੰਦਗੀ ਵਿੱਚ ਨਿਰਾਸ਼ ਹੀ ਬੈਠੇ ਸਨ। ਬੱਚਿਆਂ ਦੇ ਘਰ ਵਾਪਸ ਆਉਣ ਨਾਲ ਘਰ ਵਿੱਚ ਜਾਨ ਪੈ ਗਈ ਸੀ ਤੇ ਘਰ ਦੀਆਂ ਖੁਸ਼ੀਆਂ ਮੁੜ ਕੇ ਆ ਗਈਆਂ ਸੀ।
ਮਕੰਦ ਸਿੰਘ ਕਹਿਣ ਲੱਗਾ, "ਧੀਏ, ਇਸੇ ਗੱਲੋਂ ਤਾਂ ਅਗਲਾ ਕਹਿੰਦਾ ਹੈ, ਘਰਾਣੇ ਟਿਕਾਣੇ ਦੀ ਧੀ ਦਾ ਪਤਾ ਲੱਗ ਹੀ ਜਾਂਦਾ ਹੈ। ਪੁੱਤ, ਸੱਚਮੁੱਚ ਹੀ ਅੱਜ ਪਤਾ ਲੱਗ ਗਿਆ, ਤੂੰ ਘਰਾਣੇ ਟਿਕਾਣੇ ਦੀ ਧੀ ਹੈ, ਜਿਸ ਨੇ ਆਪਣੇ ਸੱਸ ਸਹੁਰੇ ਬਾਰੇ ਏਡਾ ਵੱਡਾ ਫੈਸਲਾ ਲਿਆ ਤੇ ਤੂੰ ਸਾਡੀ ਸੇਵਾ ਵਿੱਚ ਜੁਟ ਗਈ।" ਹਾਂਜੀ, ਤੁਹਾਨੂੰ ਕਿਵੇਂ ਲੱਗੀ ਸਾਡੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।